Fateh collection Blz ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਵੀਡੀਓ ਰਹੇਗੀ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕੱਟ ਪੀਸ, ਦੁਬਾਰਾ ਤੋਂ ਕੱਟ ਪੀਸ ਲੈ ਕੇ ਆਏ ਹਾਂ ਜੀ। ਨਵੀਂ ਵੈਰਾਈਟੀ ਦੇ ਨਾਲ ਆਪਾਂ ਆਏ ਹਾਂ। ਜਿਹੜੇ ਅੱਜ ਦੇ ਕੱਟ ਪੀਸ ਰਹਿਣਗੇ ਜੀ, ਉਹ ਡਿਜ਼ਾਈਨਰ ਜੇ ਰਹਿਣਗੇ। ਉਹਨਾਂ ਤੇ ਤੁਸੀਂ ਵਰਕ ਵੀ ਕਰਾ ਸਕਦੇ ਹੋ ਔਰ ਐਦਾਂ ਵੀ ਤੁਸੀਂ ਪਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕੱਟ ਪੀਸ ਦੇ ਕਲਰ ਨੇ ਜਿਹੜੇ ਆਪਾਂ ਬਹੁਤ ਸੋਹਣੇ ਸੋਹਣੇ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਆਏ ਆਪਾਂ ਹੁਣ ਆਪਾਂ ਵੀਡੀਓ ਅੱਜ ਦੀ ਆਪਾਂ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਸੈਕੰਡ ਤੇ ਆਪਣਾ ਜਿਹੜਾ ਫੋਲੋ ਕਰੋ ਜੀ ਮੇਰੇ ਪੇਜ ਨੂੰ, ਫਤਿਹ ਕਲੈਕਸ਼ਨ 2023, ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਬਣਿਆ ਹੋਇਆ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜਾ ਪੀਸ ਹੈ ਜੀ, ਪੀਸ ਦੇਖੋ ਤੁਸੀਂ, ਲੁੱਕ ਦੇਖੋ ਪੀਸ ਦੀ। ਸਟੱਫ ਰਹੇਗਾ ਜੀ ਪਿਓਰ ਕਾਟਨ। ਪੀਸ ਦੀ ਲੁੱਕ ਦੇਖੋ ਜੀ, ਫੋਇਲ ਪੇਂਟ ਵਾਲਾ ਪੀਸ ਹੈ ਇਹ। 4 ਮੀਟਰ ਦਾ ਪੀਸ ਰਹੇਗਾ ਜੀ। ਰੇਟ ਇਹਨਾਂ ਦਾ ਰਹੇਗਾ 90 ਰੁਪਏ ਪਰ ਮੀਟਰ। 90 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਇਹ ਪੀਸ ਦੇਵਾਂਗੇ ਜੀ। ਇਹ ਪੀਸ ਮੈਂ ਤੁਹਾਨੂੰ ਦਿਖਾ ਦਿੰਦੀ ਆ। ਇਹਦਾ ਦੂਸਰਾ ਕਲਰ ਹੈ ਜੀ। ਸਾਰੇ 4-4 ਮੀਟਰ ਦੇ ਪੀਸ ਨੇ ਜੀ ਜਿਹੜੇ ਮੈਂ ਤੁਹਾਡੇ ਅੱਗੇ ਦਿਖਾ ਰਹੀ ਹਾਂ। ਸਕਾਈ ਬਲੂ ਕਲਰ ਜੀ, ਪਰਪਲ ਪਰਪਲ ਲਵੈਂਡਰ ਦਾ ਸ਼ੇਡ ਹੈ ਜੀ। ਇਹ ਆਪਣੇ ਕੋਲੇ ਦੋ ਪੀਸ ਨੇ 4-4 ਮੀਟਰ ਦੇ। ਤੁਸੀਂ ਪੂਰਾ 5 ਮੀਟਰ ਦਾ ਸੂਟ ਵੀ ਬਣਵਾ ਸਕਦੇ ਹੋ ਇਹਦੇ ਵਿੱਚੋਂ। ਨੈਕਸਟ ਕਲਰ ਹੈ ਜੀ ਆਪਣੇ ਕੋਲੇ, ਹੋਰ ਹੀ ਕਲਰ ਹੈ ਜੀ ਇਹ। ਨਾ ਤਾਂ ਇਹ ਗ੍ਰੀਨ ਆਂਦਾ, ਨਾ ਇਹ ਮੋਰਪੰਖੀ ਆ, ਹੋਰ ਹੀ ਨਵਾਂ ਜਿਹਾ ਰੰਗ ਹੈ ਜੀ। ਜਿਵੇਂ ਕਹਿ ਦਿੰਦੇ ਇੰਗਲਿਸ਼ ਟੋਨ ਦੇ ਵਿੱਚ ਗ੍ਰੀਨ ਹੈ ਜੀ, ਉਹ ਵਾਲਾ ਕਲਰ ਹੈ ਇਹ। ਇਸ ਤੋਂ ਬਾਅਦ ਜੀ ਹੈਗਾ ਆਪਣਾ ਕਰੀਮ ਜਿਹਾ ਹੈ ਜੀ, ਲੈਮਨ ਕਰੀਮ ਜਿਹਾ ਸ਼ੇਡ ਹੈ। ਨੈਕਸਟ ਹੈ ਜੀ ਲਾਈਟ ਪੈਰਟ, ਬਿਲਕੁਲ ਲਾਈਟ ਪੈਰਟ ਸ਼ੇਡ ਹੈ ਜੀ, ਲਾਈਟ ਜਿਹਾ ਪੈਰਟ ਸ਼ੇਡ ਹੈ। 4-4 ਮੀਟਰ ਦੇ ਸਾਰੇ ਪੀਸ ਰਹਿਣਗੇ ਜੀ, ਇਕੱਲੇ ਇਸ ਪੀਸ ਨੂੰ ਛੱਡ ਕੇ ਜੀ। ਜਿਹੜੇ ਇਹ ਪੀਸ ਹੈ ਜੀ, ਇਹ ਰਹੇਗਾ ਆਪਣਾ 3 ਮੀਟਰ ਦਾ। ਇਕੱਲਾ ਇਹ ਪੀਸ ਹੈ ਜੀ 3 ਮੀਟਰ ਦਾ ਰਹੇਗਾ, ਬਾਕੀ ਸਾਰੇ ਪੀਸ ਆਪਣੇ 4-4 ਮੀਟਰ ਦੇ ਰਹਿਣ ਵਾਲੇ ਨੇ। ਪਿੰਕ ਜੀ, ਪਿੰਕ ਪੀਚ ਦਾ ਕਲਰ ਹੈ ਜੀ, ਇਹ ਵੀ 4 ਮੀਟਰ ਦਾ ਹੈ। ਇਸ ਤੋਂ ਬਾਅਦ ਜੀ ਆਪਣੇ ਕੋਲੇ ਮੌਵ ਸ਼ੇਡ ਹੈ ਜੀ, ਲਾਈਟ ਮੌਵ ਸ਼ੇਡ। ਇਹ ਵੀ 4-4 ਮੀਟਰ ਦੇ ਪੀਸ ਨੇ ਜੀ ਦੋ। ਤੁਸੀਂ ਇੱਕ ਵੀ ਲੈ ਸਕਦੇ ਹੋ ਪੂਰਾ 4 ਮੀਟਰ ਦਾ, 5 ਮੀਟਰ ਵੀ ਲੈ ਸਕਦੇ ਹੋ। ਤੇ 90 ਰੁਪਏ ਇਹਨਾਂ ਦਾ ਰੇਟ ਰਹਿਣ ਵਾਲਾ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲੇ ਕਾਟਨ ਦੇ ਜਿਹੜੇ ਪੀਸ ਨੇ, 90 ਰੁਪਏ ਮੀਟਰ ਦੇ ਹਿਸਾਬ ਨਾਲ ਇਹ ਤੁਹਾਨੂੰ ਦੇਵਾਂਗੇ ਜੀ। ਇਹਦੇ ਮੈਂ ਕਲਰ ਤੁਹਾਨੂੰ ਦਿਖਾ ਰਹੀ ਹਾਂ। 90 ਰੁਪਏ ਮੀਟਰ ਦੇ ਹਿਸਾਬ ਨਾਲ ਮਿਲੂਗਾ ਜੀ ਤੁਹਾਨੂੰ ਇਹ। ਕਲਰ ਪ੍ਰਿੰਟ ਤੁਸੀਂ ਚੈੱਕ ਕਰ ਹੀ ਸਕਦੇ ਹੋ। ਕਲਰ ਪ੍ਰਿੰਟ ਤੁਸੀਂ ਚੈੱਕ ਕਰੋ ਜੀ। 90 ਰੁਪਏ ਮੀਟਰ ਦੇ ਹਿਸਾਬ ਨਾਲ ਜਿਹੜੇ ਆਹ ਪੀਸ ਰਹਿਣਗੇ ਜੀ ਸਾਰੇ, ਇਹ ਪਹਿਲਾਂ ਮੈਂ ਦਿਖਾਇਆ ਤੁਹਾਨੂੰ, ਇਹ ਸਾਰੇ 90 ਰੁਪਏ ਮੀਟਰ ਦੇ ਹਿਸਾਬ ਨਾਲ ਰਹਿਣਗੇ ਜੀ ਸਾਰੇ ਪੀਸ।
ਇਸ ਤੋਂ ਬਾਅਦ ਜੀ ਮੈਂ ਤੁਹਾਨੂੰ ਦਿਖਾਨੀ ਹਾਂ 100 ਰੁਪਏ ਮੀਟਰ ਵਾਲੇ ਪੀਸ, ਜਿਹੜੇ ਕਿ 100 ਰੁਪਏ ਮੀਟਰ ਰਹਿਣਗੇ ਜੀ। ਇਹ ਪੀਸ ਰਹਿਣਗੇ ਜੀ 100 ਰੁਪਏ ਮੀਟਰ। ਇਹਦੇ ਵਿੱਚੋਂ ਡਬਲ ਡਬਲ ਪੀਸ ਵੀ ਨੇ ਜੀ, 4 ਮੀਟਰ ਦੇ ਵੀ ਨੇ, 4.5 ਮੀਟਰ ਦੇ ਵੀ ਨੇ, 3.5 ਮੀਟਰ ਦੇ ਪੀਸ ਵੀ ਨੇ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਆਪਣੇ ਕੋਲੇ ਥੋੜ੍ਹੇ ਹੀ ਬਾਕੀ ਨੇ ਜੀ। 100 ਰੁਪਏ ਮੀਟਰ ਇਹਨਾਂ ਦਾ ਰੇਟ ਹੈ, 100 ਰੁਪਏ ਮੀਟਰ ਰੇਟ ਹੈ ਜੀ ਇਹਨਾਂ ਦਾ ਪੀਸਾਂ ਦਾ। ਕਲਰ ਬਹੁਤ ਸੋਹਣੇ ਨੇ ਜੀ ਇਹਨਾਂ ਦੇ, ਪੂਰੇ ਪੂਰੇ ਸੂਟ ਵੀ ਤੁਸੀਂ ਬਣਾ ਸਕਦੇ ਹੋ। ਸਾਰਿਆਂ ਦੇ ਵਿੱਚ ਪੂਰੇ ਪੂਰੇ ਸੂਟ ਵੀ ਆਪਣੇ ਕੋਲੇ ਅਵੇਲੇਬਲ ਨੇ। ਇਹ 100 ਰੁਪਏ ਮੀਟਰ ਇਹਨਾਂ ਦਾ ਰੇਟ ਰਹਿਣ ਵਾਲਾ ਜੀ ਪੀਸਾਂ ਦਾ। ਡਿਜ਼ਾਈਨ ਚੈੱਕ ਕਰੋ ਜੀ, ਵਧੀਆ ਵਾਲੀ ਕਾਟਨ ਹੈ ਜੀ, AK ਦੀ ਕਾਟਨ ਹੈ ਸਾਰੀ, AK ਦੀ ਕਾਟਨ ਹੈ ਜੀ ਸਾਰੀ। ਜਿਹੜਾ ਇਹਦਾ ਡਿਜ਼ਾਈਨ ਹੈ ਉਹ ਇਹਦੇ ਵਿੱਚ ਦੇਖੋ, ਇਸ ਡਿਜ਼ਾਈਨ ਦੇ ਵਿੱਚ ਦੋ ਕਲਰ ਨੇ ਜੀ। ਇੱਕ ਗ੍ਰੇ ਸੀਗਾ, ਮੈਂ ਨੀਚੇ ਤੁਹਾਨੂੰ ਗ੍ਰੇ ਵੀ ਦਿਖਾਇਆ। ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਨੇ ਜੀ। ਇਹ ਸਾਰੇ 100 ਰੁਪਏ ਮੀਟਰ ਵਾਲੇ ਪੀਸ ਨੇ। ਇਹ ਸਾਰੇ ਪੀਸ ਨੇ ਜੀ ਜਿਹੜੇ 100 ਰੁਪਏ ਮੀਟਰ ਵਾਲੇ ਸੀ। ਹੁਣ ਮੈਂ ਤੁਹਾਨੂੰ ਦਿਖਾਨੀ ਹਾਂ ਜੀ 115 ਰੁਪਏ ਮੀਟਰ ਵਾਲੇ ਪੀਸ। ਇਹਦੇ ਵਿੱਚ ਦੋ ਕਲਰ ਇਹ ਵੀ ਨੇ ਜੀ। ਤੁਸੀਂ ਸਕਰੀਨਸ਼ਾਟ ਲੈਣਾ ਜੀ, ਅਗਰ ਸਕਰੀਨਸ਼ਾਟ ਲੈ ਸਕਦੇ ਹੋ, ਆਰਾਮ ਨਾਲ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਮੈਂ ਤੁਹਾਨੂੰ ਕਲਰ ਦਿਖਾਨੀ ਹਾਂ ਜੀ। ਇਹਦੇ ਵਿੱਚ ਆਪਣੇ ਕੋਲੇ ਦੋ ਹੀ ਕਲਰ ਰਹਿ ਗਏ ਜੀ। ਇੱਕ 3.5 ਮੀਟਰ ਦਾ ਪੀਸ ਰਹਿ ਗਿਆ। ਇੱਕ ਹੈਗਾ ਜੀ ਇਹਦੇ ਵਿੱਚ ਫਰੋਜੀ, ਬਿਲਕੁਲ ਲਾਈਟ ਜਿਹਾ ਸਕਾਈ ਬਲੂ ਜਿਹਾ, ਇੱਕ ਹੈਗਾ ਜੀ ਪੀਚ ਔਰ ਇੱਕ ਹੈਗਾ ਪਿੰਕ। ਤਿੰਨ ਇਹਦੇ ਵਿੱਚ ਆਪਣੇ ਕੋਲੇ ਤਿੰਨ ਹੀ ਕਲਰ ਇਹ ਬਾਕੀ ਨੇ ਜੀ। ਇਹਦੇ ਵਿੱਚ ਜਿਹੜਾ ਪਿੰਕ ਕਲਰ ਹੈ ਉਹ ਵੀ ਸਿੰਗਲ ਪੀਸ ਹੈ ਜੀ, ਜਿਹੜਾ ਫਰੋਜੀ ਕਲਰ ਉਹ ਸਿੰਗਲ ਸੂਟ ਹੈ ਔਰ ਜਿਹੜਾ ਪੀਚ ਕਲਰ ਦੇ ਸੂਟ ਨੇ ਇਹ ਤੁਹਾਨੂੰ 2 ਤੋਂ 3 ਸੂਟ ਤੁਹਾਡੇ ਬਣ ਸਕਦੇ ਨੇ। ਆਪਣੇ ਕੋਲ ਇੰਨਾ ਕੁ ਕੱਪੜਾ ਹੈ ਪੀਸਾਂ ਦੇ ਵਿੱਚ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇਹਦੇ ਵਿੱਚ ਆਪਣੇ ਕੋਲੇ ਦੋ ਹੀ ਕਲਰ ਬਾਕੀ ਨੇ। ਸੀ ਗ੍ਰੀਨ ਇੱਕੋ ਇੱਕ ਸੂਟ ਬਾਕੀ ਹੈ ਜੀ ਬਸ, ਲੈਮਨ ਤੇ ਪੈਰਟ ਇਹ ਵੀ ਇੱਕ ਇੱਕ ਸੂਟ ਬਾਕੀ ਹੈ ਜੀ। ਨੈਕਸਟ ਇਹ ਵੀ ਆਪਣੇ ਕੋਲ ਇੱਕੋ ਹੀ ਪੀਸ ਬਾਕੀ ਹੈ ਜੀ, ਇਹ ਸਿੰਗਲ ਪੀਸ ਹੈ। ਸਿੰਗਲ ਪੀਸ ਇਹ ਹੈਗਾ ਜੀ। ਇਹਦੀ ਮੈਂ ਤੁਹਾਨੂੰ ਅਗਰ ਤੁਸੀਂ ਸਕਰੀਨਸ਼ਾਟ ਲੈਣਾ ਲੈ ਸਕਦੇ ਹੋ। ਇਹਦੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਲੈਂਥ ਵਿਡਥ ਕਿੰਨੀ ਹੈ। 2.5 ਮੀਟਰ ਦਾ ਪੀਸ ਹੈ ਜੀ, ਸਿੰਗਲ ਪੀਸ ਬਾਕੀ ਹੈ ਜੀ ਇਹ 2.5 ਮੀਟਰ ਦਾ ਕੱਲਾ। ਇਸ ਤੋਂ ਬਾਅਦ ਇਹ ਪਿੰਕ ਵਾਲੇ ਦੇ ਵਿੱਚ ਵੀ ਦੋ ਸੂਟ ਬਣ ਜਾਣਗੇ ਜੀ, ਤਿੰਨ ਹੀ ਬਣ ਜਾਣਗੇ ਜੀ। ਤਿੰਨ ਸੂਟਾਂ ਦਾ ਕੱਪੜਾ ਆਪਣੇ ਕੋਲੇ ਪਿੰਕ ਵਾਲਾ ਪਿਆ, ਦੋ ਸੂਟਾਂ ਦਾ ਜੀ। ਔਰ ਜਿਹੜੇ ਫਰੋਜੀ ਹੈ ਜੀ, ਇਹਦੇ ਵਿੱਚ ਵੀ ਇੱਕ ਸੂਟ ਦਾ ਕੱਪੜਾ ਆਪਣੇ ਕੋਲ ਇਹ ਹੈ ਜੀ ਔਰ ਇੱਕੋ ਹੀ ਸੂਟ ਦਾ ਕੱਪੜਾ ਇਹ ਲਾਸਟ ਪੀਸ ਹੈ ਜੀ। ਹੁਣ ਇਸ ਤੋਂ ਬਾਅਦ ਦਿਖਾਉਂਗੀ ਤੁਹਾਨੂੰ ਮੈਂ 115 ਰੁਪਏ ਮੀਟਰ ਵਾਲੇ, ਜਿਹੜੇ ਕਿ ਹੈਗੇ ਆ ਜੀ ਲੀਬੀਆ brand ਦੇ।
DASS ਦੀ, ਜਿਹੜਾ DASS ਦੀ ਹੈ ਜੀ, ਲੀਵੀਆ brand ਹੈ DASS ਦਾ, DASS ਦਾ ਲੀਵੀਆ brand ਹੈ ਜੀ ਜਿਹੜਾ, ਉਹਦੇ ਪੀਸ ਨੇ ਜੀ। 115 ਰੁਪਏ ਮੀਟਰ ਆਪਾਂ ਲਗਾਏ ਨੇ ਜੀ। ਇਹਦੇ ਵਿੱਚ ਸੇਮ ਦੇ ਵਿੱਚ ਦੋ ਕਲਰ ਨੇ ਜੀ। ਤੁਸੀਂ ਅਗਰ ਸਕਰੀਨਸ਼ਾਟ ਲੈਣਾ, ਲੈ ਸਕਦੇ ਹੋ। ਇਹ ਸੂਟ ਦਾ ਮਾਰਕੀਟ ਪ੍ਰਾਈਸ ਹੈਗਾ ਜੀ 850 ਤੋਂ 1000 ਰੁਪਏ ਦੇ ਵਿੱਚ ਵਿੱਚ ਇਹਦਾ ਮਾਰਕੀਟ ਪ੍ਰਾਈਸ ਹੈ ਜੀ। ਜਿਵੇਂ ਇਹ ਪੀਸ ਹੈ ਜੀ, ਇਹ ਹੈਗਾ 4.75 ਮੀਟਰ ਦਾ ਪੀਸ ਹੈ ਜੀ। ਬੜੇ ਆਰਾਮ ਨਾਲ ਸੂਟ ਬਣ ਕੇ ਰੈਡੀ ਹੋਊਗਾ, ਕਿਉਂਕਿ ਜਿਹੜੇ ਬ੍ਰਾਂਡਡ ਪੀਸ ਹੁੰਦੇ ਨੇ ਜੀ, ਥੋੜਾ ਜਿਹਾ ਉਹਨਾਂ ਦਾ ਜਿਹੜਾ ਵਰ ਵੀ ਜ਼ਿਆਦਾ ਹੁੰਦਾ। ਜਿਹੜਾ ਨੀਚੇ ਵਾਲਾ ਪੀਸ ਹੈ ਜੀ, 4.25 ਮੀਟਰ ਦਾ ਪੀਸ ਹੈ। ਤੁਸੀਂ ਇਹਨਾਂ ਨੂੰ ਆਰਾਮ ਨਾਲ ਇਹਨਾਂ ਦਾ ਸਕਰੀਨਸ਼ਾਟ ਲੈ ਸਕਦੇ ਹੋ। ਅਗਰ ਤੁਹਾਨੂੰ ਇਹ ਸੂਟ ਪਸੰਦ ਨੇ ਜੀ, ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਨੈਕਸਟ ਜਿਹੜਾ ਪੀਸ ਰਹਿਣ ਵਾਲਾ ਹੈ ਜੀ, ਦੇਖੋ ਕਿੰਨਾ ਸੋਹਣਾ ਇਹਦਾ ਕਲਰ ਹੈ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਦੇ ਵਿੱਚ ਹਲਕੇ ਹਲਕੇ ਕਲਰ ਪਾਏ ਹੋਏ ਨੇ ਜੀ ਇਹਦੇ ਵਿੱਚ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਇਹਨੂੰ ਬਾਏ ਕਰ ਸਕਦੇ ਹੋ ਜੀ। ਇਹਦਾ ਹੈਗਾ 3.5 ਮੀਟਰ ਦਾ ਪੀਸ ਰਹਿਣ ਵਾਲਾ ਹੈ ਜੀ। ਇਹ 3.25 ਮੀਟਰ ਦਾ ਪੀਸ ਹੈ ਜੀ ਇਹ ਵਾਲਾ। ਇਸ ਤੋਂ ਬਾਅਦ ਜੀ ਜਿਹੜੇ ਆਪਣੇ ਆਹ ਵਾਲੇ ਪੀਸ ਨੇ ਜੀ, ਇਹ 2.5-2.5 ਮੀਟਰ ਦੇ ਦੋ ਨੇ ਜੀ। 5 ਮੀਟਰ ਪੂਰਾ ਸੂਟ ਬਣ ਕੇ ਰੈਡੀ ਹੋਊਗਾ ਜੀ। ਅਗਰ ਕਿਸੇ ਮੇਰੀ ਭੈਣ ਨੂੰ ਪਸੰਦ ਹੈ ਜੀ, ਇਹ 5 ਮੀਟਰ ਦਾ ਪੂਰਾ BLM ਦਾ ਪੀਸ ਹੈ ਜੀ ਇਹ। 115 ਰੁਪਏ ਮੀਟਰ ਇਹਦਾ ਰੇਟ ਹੈ। ਨੈਕਸਟ ਪੀਸ ਦੇਖੋ, ਇਹ ਕਿੰਨਾ ਸੋਹਣਾ ਪੀਸ ਹੈ। ਨੈਕਸਟ ਵਾਲਾ ਡਿਜ਼ਾਈਨ ਦੇਖੋ, ਇਹ ਕਿੱਡਾ ਸੋਹਣਾ ਡਿਜ਼ਾਈਨ ਹੈ। ਪੀਸਾਂ ਦੇ ਵਿੱਚ ਇਹ ਤੁਹਾਨੂੰ ਮਿਲ ਰਹੇ ਨੇ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਇੱਕ ਵਾਰ ਅਗਰ ਮੰਗਵਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ, ਸਟੱਫ ਦੇਖ ਕੇ ਹੀ ਪਤਾ ਲੱਗੇਗਾ ਜੀ। 4.5 ਮੀਟਰ ਦਾ ਇਹ ਸਟੱਫ ਰਹਿਣ ਵਾਲਾ ਕੱਪੜਾ ਹੈ ਜੀ, 4.5 ਮੀਟਰ ਇਹਦਾ। 4.5 ਮੀਟਰ ਦੇ ਵਿੱਚ ਆਰਾਮ ਨਾਲ ਸੂਟ ਬਣ ਕੇ ਰੈਡੀ ਹੋਣਗੇ ਜੀ। ਨੈਕਸਟ ਹੈ ਜੀ, ਦੇਖੋ 3 ਮੀਟਰ ਦਾ ਪੀਸ ਹੈ ਜੀ ਇਹ। ਇਹ ਆਪਣੇ ਕੋਲੇ 5 ਮੀਟਰ ਦਾ ਪੀਸ ਹੈ ਜੀ। ਲਾਸਟ ਲਾਸਟ ਪੀਸ ਨੇ ਜੀ ਇਹ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਕਿਉਂਕਿ ਜਿਹੜੇ ਇਹ ਬਲਕ 'ਚ ਜਦੋਂ ਆਏ ਸੀ ਆਪਣੇ ਕੋਲੇ, ਹੁਣੇ ਸੇਲ ਹੋ ਗਏ, ਬਸ ਇਹੀ ਲਾਸਟ ਪੀਸ ਰਹਿ ਗਏ ਨੇ ਜੀ। ਮੇਲਾ ਹੈ ਜੀ, 3.25 ਮੀਟਰ ਦਾ ਪੀਸ ਹੈ ਜੀ ਇਹ ਵਾਲਾ। ਸ਼ਰਟ ਬਣ ਕੇ ਪੂਰੀ ਵਧੀਆ ਰੈਡੀ ਹੋਊਗੀ। ਇਸ ਤੋਂ ਬਾਅਦ ਜੀ 2.5-2.5 ਮੀਟਰ ਦੇ ਪੂਰੇ ਸੂਟ ਨੇ। ਜਿਵੇਂ ਇਹ ਦੋ ਪੂਰੇ ਆ ਗਏ ਜੀ, 2.5-2.5 ਮੀਟਰ ਦੇ ਸੂਟ ਨੇ ਜੀ ਇਹ। ਕੱਪੜਾ 2.5-2.5 ਮੀਟਰ ਦਾ ਹੀ ਸ਼ਰਟਾਂ ਦਾ ਕੱਪੜਾ, ਪੂਰਾ ਸੂਟ ਬਣ ਕੇ ਰੈਡੀ ਹੋਊਗਾ ਜੀ। ਸਾਫ ਸੁਥਰਾ ਕੱਪੜਾ ਹੈ ਜੀ, ਵਧੀਆ, ਕੋਈ ਦਾਗ ਨਹੀਂ ਹੈ, ਕੋਈ ਮਿਸਪ੍ਰਿੰਟਿੰਗ ਨਹੀਂ ਇਹਨਾਂ ਉੱਤੇ। 115 ਰੁਪਏ ਮੀਟਰ ਇਹਨਾਂ ਦਾ ਪ੍ਰਾਈਸ ਹੈ ਜੀ। 115 ਰੁਪਏ ਮੀਟਰ ਇਹਨਾਂ ਦਾ ਪ੍ਰਾਈਸ ਹੈ ਜੀ। brand ਦਾ ਕੱਪੜਾ ਸਾਰਾ ਇਹ। ਦੋ ਦੋ ਪੀਸ ਨੇ ਜੀ 2.5-2.5 ਮੀਟਰ ਦੇ, 5-5 ਮੀਟਰ ਦਾ ਸੂਟ ਬਣ ਕੇ ਰੈਡੀ ਹੋਊਗਾ ਜੀ ਇਹ। ਪੂਰਾ ਵਧੀਆ ਸਟੱਫ ਹੈ। ਇਸੇ ਡਿਜ਼ਾਈਨ ਦੇ ਵਿੱਚ ਦੋ ਕਲਰ ਨੇ ਜੀ ਆਪਣੇ ਕੋਲੇ। ਇੱਕ ਹੈਗਾ ਜੀ ਗ੍ਰੇ, ਮੈਂ ਤੁਹਾਨੂੰ ਦਿਖਾਇਆ ਜੀ, ਗ੍ਰੇ ਮੈਂ ਤੁਹਾਨੂੰ ਦਿਖਾਇਆ ਜੀ, ਇੱਕ ਦਿਖਾਇਆ ਇਹ ਵਾਲਾ ਹੈਗਾ ਗ੍ਰੀਨ, ਗ੍ਰੀਨ ਜਿਹਾ ਕਲਰ ਹੈ ਜੀ। ਅਗਰ ਤੁਹਾਨੂੰ ਇਹਦੇ ਵਿੱਚੋਂ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲਓ ਔਰ ਮੈਨੂੰ ਮੇਰੇ ਨੀਚੇ ਦਿੱਤੇ WhatsApp number ਤੇ ਤੁਸੀਂ ਫੋਟੋ ਭੇਜੋ। ਇਹ ਸ਼ਰਟ ਪੀਸ ਹੈ ਜੀ, ਕੱਲਾ 2.5 ਮੀਟਰ ਦਾ ਸ਼ਰਟ ਪੀਸ ਆਏਗਾ।
ਇਹ ਪੂਰੇ ਸੂਟ ਦਾ ਪੀਸ ਹੈ ਜੀ, 115 ਰੁਪਏ ਮੀਟਰ ਹੈ ਜੀ। 115 ਰੁਪਏ ਮੀਟਰ ਦੇ ਹਿਸਾਬ ਨਾਲ ਇਹ ਤੁਹਾਨੂੰ ਮਿਲਣਗੇ। ਪੂਰਾ 5 ਮੀਟਰ ਦਾ ਪੀਸ ਹੈ ਜੀ ਇਹ। ਇਹ 2.5 ਮੀਟਰ ਦਾ ਪੀਸ ਹੈ ਜੀ 115 ਰੁਪਏ ਦੇ ਹਿਸਾਬ ਨਾਲ। ਇਹ ਹੈਗਾ ਜੀ 2.5 2.5 ਮੀਟਰ ਦੇ ਦੋ ਪੀਸ ਨੇ ਜੀ ਆਪਣੇ ਕੋਲੇ, ਕਾਫੀ ਇਹਨਾਂ ਦਾ ਕਲਰ ਹੈ। ਇੱਕ ਪੀਸ ਵੀ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ, ਦੋਨੋਂ ਪੀਸ ਵੀ ਲੈ ਸਕਦੇ ਹੋ। 115 ਰੁਪਏ ਮੀਟਰ ਇਹਦਾ ਜਿਹੜਾ ਕੱਪੜੇ ਦਾ ਰੇਟ ਰਹਿਣ ਵਾਲਾ ਜੀ। ਸਾਰੇ DASS ਦੀ ਕੰਪਨੀ ਦੇ, DASS ਕੰਪਨੀ ਹੈ ਜਿਹੜੀ, ਉਹਦੇ brand ਦੇ ਪੀਸ ਨੇ ਜੀ ਸਾਰੇ ਇਹ। ਇਹ ਆਪਣੇ ਕੋਲੇ ਲਾਸਟ ਪੀਸ ਬਚੇ ਨੇ ਜੀ, ਬਸ ਇੰਨੇ ਕੁ ਨੇ। ਇਸ ਤੋਂ ਬਾਅਦ ਕੁਛ ਕੁ ਇਹਦੇ ਵਿੱਚ BLM ਦੇ ਪੀਸ ਨੇ। ਸਾਰੇ ਜਿਹੜੇ ਪੀਸ ਨੇ ਸਾਫ਼ ਸੁਥਰੇ ਨੇ ਜੀ, ਕੋਈ ਵੀ ਇਦਾਂ ਦੀ ਦਿੱਕਤ ਨਹੀਂ ਹੈ ਵੀ ਕਟੇ ਫਟੇ ਹੋਣਗੇ। ਬਹੁਤ ਸੋਹਣੇ ਪੀਸ ਨੇ ਜੀ ਸਾਰੇ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਪੀਸ ਪਸੰਦ ਹੈ ਜੀ, ਨੀਚੇ ਮੇਰਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਜੀ। ਵੀਡੀਓ ਦੇ ਨੀਚੇ ਨੰਬਰ ਜਿਹੜਾ ਹੈਗਾ ਜੀ, ਉਸ ਤੇ ਤੁਸੀਂ WhatsApp ਕਰਕੇ ਵੀ ਪੁੱਛ ਸਕਦੇ ਹੋ ਜਾਂ ਫਿਰ ਕਾਲ ਕਰਕੇ ਵੀ ਇਨਕੁਆਇਰੀ ਕਰ ਸਕਦੇ ਹੋ, ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਜੀ। ਇੱਕ ਹੋਰ ਰਿਕੁਐਸਟ ਹੈ ਜੀ ਮੇਰੀ ਭੈਣਾਂ ਨੂੰ, ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰਿਆ ਕਰੋ ਜੀ। ਅਗਰ ਤੁਹਾਨੂੰ ਇਹ ਮੇਰੇ ਪੀਸ ਪਸੰਦ ਆਉਂਦੇ ਨੇ ਜੀ, ਤੁਸੀਂ ਨਾਲ ਦੀ ਨਾਲ ਫੋਟੋ ਦੇਖ ਕੇ, ਪੁੱਛ ਕੇ ਨਾਲ ਦੀ ਨਾਲ ਆਪਣਾ ਆਰਡਰ ਕਨਫਰਮ ਕਰ ਲਿਆ ਕਰੋ ਜੀ, ਕਿਉਂਕਿ ਇਸ ਤੋਂ ਬਾਅਦ ਪੀਸ ਜਲਦੀ ਸੇਲ ਹੋ ਜਾਂਦੇ ਨੇ ਜੀ, ਫਿਰ ਮੈਨੂੰ ਔਖਾ ਲੱਗਦਾ ਜਵਾਬ ਦੇਣਾ। ਸਾਰੇ ਪੀਸ ਬਹੁਤ ਸੋਹਣੇ ਨੇ ਜੀ। ਇਹ ਆਪਣੇ ਕੋਲ 115 ਰੁਪਏ ਮੀਟਰ ਵਾਲੇ ਪੀਸ ਸੀ ਜੀ, ਜਿਹੜੇ ਮੈਂ ਤੁਹਾਨੂੰ ਦਿਖਾਏ ਨੇ। ਇਹ ਸਾਰੇ ਪੀਸ ਮੈਂ ਤੁਹਾਨੂੰ 100 ਰੁਪਏ ਮੀਟਰ ਦੇ ਵਿੱਚ ਦਿਖਾਏ ਸੀ ਜੀ। ਇਹ ਹੈਗੇ ਜੀ ਸਾਰੇ ਆਪਣੇ 90 ਰੁਪਏ ਮੀਟਰ ਵਾਲੇ ਪੀਸ। ਹੁਣ ਤੁਸੀਂ ਜਦੋਂ ਵੀ ਆਰਡਰ ਮੈਨੂੰ ਬੁੱਕ ਕਰਨਾ ਹੈ, ਤੁਸੀਂ ਦੱਸ ਕੇ ਕਰਨਾ ਵੀ ਤੁਸੀਂ ਕਿਹੜੇ ਪੀਸ ਦਾ ਕਰਨਾ ਹੈ ਜੀ, 90 ਰੁਪਏ ਮੀਟਰ ਵਾਲੇ, 100 ਰੁਪਏ ਮੀਟਰ ਵਾਲੇ ਜਾਂ ਫਿਰ 115 ਰੁਪਏ ਮੀਟਰ ਵਾਲੇ, ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੁਸੀਂ ਸਪੈਸ਼ਲ ਵੀ ਫੋਟੋ ਵੀ ਮੰਗਵਾ ਸਕਦੇ ਹੋ ਜੀ ਮੈਨੂੰ ਪਰਸਨਲੀ ਮੈਸੇਜ ਕਰਕੇ। ਅਗਰ ਤੁਹਾਨੂੰ ਇਹਨਾਂ ਪੀਸਾਂ ਦੇ ਵਿੱਚੋਂ ਕੁਝ ਵੀ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ। ਔਰ ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।